ਧੋਤੀਆਂ ਬਾਈ ਟੋਕਰੀਆਂ ਸਾਰੀਆਂ ਹੀ, ਜਿੰਨੀਆਂ ਗੰਦੀਆਂ ਦੀਆਂ ਨਾ। ਹੈ ਹਾਂ, ਸਾਬਣ ਨਾਲ ਪਾਉ। ਮੈਂ ਇੱਕ ਹੋਰ ਤਰੀਕਾ ਸੋਚਿਆ ਆਹ ਟੋਕਰੀਆਂ ਲਾਉਣ ਦਾ। ਆਪਣੇ ਦਾ ਦਿਮਾਗ ਚਿੱਤੜਾਂ ਤੇ ਖਾਜ ਕਰ ਲਾ ਪਹਿਲਾਂ ਤਾਂ। ਜਦ ਮੈਂ ਵੀਡੀਓ ਬਣਾਉਣਾ ਸਾਲਿਆ, ਤੂੰ ਖਾਜ ਕਰਦੇ ਦਾ ਕਰਦਾ। ਪਹਿਲਾਂ ਉਹ ਸਰੋਂ ਦਾ ਥੈਲਾ ਖੁੱਲਾ ਪਿਆ ਕੋਈ
ਇਹ ਤਾਂ ਹੈਗੀ ਆ ਨਾ।
ਹੈ? ਕੋਈ ਨਾ, ਉਹ ਭਾਰਾ ਹਾ ਡੱਬਾ ਭਰ ਲਾ ਲੈ। ਉਹ ਜਿਹੜੀ ਮਾੜਾ ਜਿਹਾ ਪਾਣੀ ਲੱਗ ਗਿਆ ਤਾ ਜਿਹਨੂੰ, ਕੋਈ ਚੱਕਰ ਨਹੀਂ ਯਾਰ। ਉਹ ਤੇਰੀ ਬਚਾ ਦੇਖੋ ਆ ਗਿਆ ਤਾਂ ਵਿੱਚ। ਇਹ ਚ ਪਾ ਲਾ, ਦਿਖਾਈ ਦਾ। ਓਏ ਨਹੀਂ ਇਹ ਤਾਂ ਅੜਾ ਹੋਣੀ ਆ, ਬਾਕੀ ਹੋਰ ਥੈਲਾ ਹੈ ਨਹੀਂ ਕੋਈ ਵੀ।
ਬਾਈ ਇਹਦਾ ਮੰਨਿਆ ਹੋਇਆ।
ਆ ਫਿਰ ਉਹ ਚ ਕੱਢ ਲਾ, ਬੰਦ ਹੀ ਪਾ ਰੋਕਣੇ। ਤੇ ਪਹਿਲਾਂ ਦਾਣਾ ਪਾਣੀ ਪਾ ਦਈਏ ਬਾਈ ਇਹਨਾਂ ਨੂੰ। ਗੁਰੀ, ਤੇਰਾ ਕੰਮ ਹੈ ਕੁੰਡੀ 'ਚ ਪਾਣੀ ਲੈ ਕੇ ਆ ਜਾ। ਜਾ ਲੈ ਕੇ ਆ, ਮੈਂ ਇੰਨੇ ਦਾਣੇ ਪਾਉਣੇ। ਲਓ ਬਾਈ, ਕਣਕ ਤਾਂ ਪਾਤੀ। ਉਹ ਇਹ ਚ ਪਾਈ ਥੋੜਾ ਜਿਹਾ। ਉਹ ਤੇਰੀ ਸਾਲੀ ਟੀ-ਸ਼ਰਟ ਪਾੜ ਜਾਣੀ ਦੀ ਓਏ। ਥੋੜੀ ਜਿਹੀ ਪਾਈ ਇਹ ਚ, ਥੋੜੀ ਪਾਈ ਉਧਰਲੇ ਕਬੂਤਰਾਂ ਜੋਗੀ। ਇਹ ਬਸ।
ਅਸੀਂ ਕਹਾਂ ਉਧਰ ਵਿੱਚ ਅੰਦਰ।
ਨਾ ਨਾ, ਇੱਧਰ ਅੰਦਰ ਰੱਖ ਦੇ। ਇਹਦਾ ਢੱਕਣ ਪਤਾ ਨਹੀਂ ਕਿੱਥੇ ਸਿੱਟਤਾ ਯਾਰ। ਤੇ ਹਾਲੇ ਨਾ ਕੁੰਡਾ ਖੋਲੀ, ਠੀਕ ਆ? ਚੱਲ ਹੁਣ ਇੱਧਰਲੇ ਨੂੰ ਪਾ ਦਈਏ। ਆ ਜਾ, ਇੱਧਰਲੇ ਦੀ ਟਰੇ ਜੀ ਕੱਢ ਲਾ ਪਾਊ, ਇਹਨਾਂ ਨੂੰ ਵੀ ਪਾ ਦਈਏ। ਹੈ
ਗੱਲ ਕੰਮ ਜੀ।
ਕਮਰੇ ਦੀ ਗੱਲ ਵੀ ਬਣਾਉਨੇ ਆ, ਦੇਖਦੇ ਆ ਕਿੰਨੀ ਕੁ ਬਣਾਤੀ ਗੱਲ। ਝਾੜ ਲਾ ਬਸ ਇਹਨੂੰ ਟਰੇ ਨੂੰ ਚੱਜ ਨਾਲ, ਮੈਂ ਜਾਨੂੰ ਪਾਣੀ ਬਦਲਦਾ। ਲਓ ਵੀ ਮਿੱਤਰੋ, ਇਹਨਾਂ ਦਾ ਵੀ ਕੰਮ ਡੰਨੇ ਆ ਹੁਣ। ਚੱਕੋ, ਧੋ ਦਈਏ। ਗਿੱਲਾ ਉਹ ਮਾਰ ਲਾ ਕੱਪੜਾ, ਜਾਂ ਮੈਂ ਰੋਜ਼ ਮਾਰਦਾ ਜੇ ਕੱਪੜਾ। ਇਹ ਸਾਲੇ ਵਿੱਚ ਵੜ ਜਾਂਦੇ ਨੇ ਨਾ ਟਰੇ ਦੇ, ਤਾਂ ਕਰਕੇ ਥੋੜੀ ਜਿਹੀ ਗੜਬੜ ਹੋ ਜਾਂਦੀ ਹੈ। ਆਪਾਂ ਐਤਵਾਰ ਨੂੰ ਬਾਕੀ ਵੀ ਉੱਪਰਲੇ ਵੀ ਖੁੱਡੇ ਸਾਫ਼ ਕਰ ਦੇਣੇ ਆ ਭਾਊ, ਠੀਕ ਆ? ਹੈਂ, ਕੁੰਡਾ ਨਾ ਖੋਲੀ ਹਲੇ। ਲਓ ਬਈ, ਪਾਣੀ ਵੀ ਰੱਖ ਹੋ ਗਿਆ। ਜਾਂ ਤਾਂ ਇਹ ਤਾਂ ਗਰਦ ਠਾਲਤੀ ਭਾਊ। ਲਓ ਬਈ, ਓਕੇ ਆ ਵੀ ਕੰਮ। ਇੱਟ ਰੱਖ ਦਿੰਨੇ ਆ ਉਰੇ। ਖੜ ਜਾ ਸਾਲਿਆ, ਗਰਦ ਠਾਲਤੀ ਤੇ ਤਾਂ ਮਿੱਟੀ ਉਹ ਮਿੱਟੀ। ਲਓ ਬਈ, ਇਹਨਾਂ ਵੀ ਪਾ ਦਈਏ ਦਾਣੇ। ਓਕੇ ਰਿਪੋਰਟ, ਸਰੋਂ ਪਾਤੀ, ਕਣਕ ਪਾਤੀ। ਤੇ ਆ ਜਾਓ ਬਈ। ਆ ਗਿੱਲਾ ਨਾ ਛੱਡ, ਹੁਣ ਮੈਂ ਕੁਝ ਕਹਿਣਾ ਨਹੀਂ ਹੈਗਾ, ਫੇਰ ਤੁਸੀਂ ਕਹਿੰਦੇ ਗਾਲਾਂ ਕੱਢਦਾ। ਇਹ ਸਾਲੇ ਇਹ ਚ ਨਹਾਉਣ ਲੱਗ ਜਾਂਦੇ ਆ ਮਾੜੀ ਜਿਹੀ ਜਗ੍ਹਾ ਚ ਨੂੰ। ਇਹ ਇਹਨਾਂ ਦਾ ਵੀ ਕੰਮ ਡਨ ਹੈ। ਓਕੇ ਰਿਪੋਰਟ, ਡੱਬਾ ਲਈਏ ਚੱਕ। ਗੁਰੀ ਹੋਣੀ ਨੂਰੀ ਦੇ ਪਾਉਣ ਲੱਗੇ ਆ। ਕੜਿਆਲਾ ਪਾਉਣਾ ਕਿ ਦੂਜੀ ਓਏ? ਹੈ ਸ਼ੋ ਹੋਲਡਰ ਪਾਉਣ ਲੱਗਿਆ। ਮੁੰਡੇ ਕਹਿੰਦੇ ਅੰਗਰੇਜ਼ੀ ਬੋਲਦੇ ਨੇ। ਤੇ ਆ ਵੀ ਸਾਫ਼ ਕਰਤਾ ਕਮਰਾ ਲੈ। ਉਹ ਟਾਂਗੀ ਨਾ ਪਾੜਦੀ ਓਏ ਛਤਰੀ। ਓਕੇ, ਤੇ ਆ ਲਓ, ਇਹਨੂੰ ਛੱਡ ਦਿੰਦੇ ਆ ਇੱਥੇ। ਉਹਦੇ ਬਾਅਦ ਆਪਾਂ ਖੋਲਦੇ ਆ ਕੁੰਡਾ।
ਲਓ ਬਈ, ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਹੋ ਸਾਰੇ? ਜਾਨਵਰ ਸੈੱਟ ਸਾਰਿਆਂ ਦੇ? ਗਰਮੀ ਬੁਰਾ ਹਾਲ ਹੈ, ਹਨੇਰੀ ਬੰਨੀ ਪਈ ਆ ਗਰਮੀ ਨੇ। ਤੇ ਖੁੱਡਿਆਂ ਦੀ ਹੋ ਗਈ ਸੀ ਬਾਈ ਕੱਲ ਸਫਾਈ, ਕਈ ਵੀਰ ਲਾਂਭੇ ਦੇ ਰਹੇ ਤੇ ਮੰਨਦਾ ਵੀਰੇ ਗਲਤੀ ਮੇਰੀ ਉਹਦੀ ਵੈਸੇ। ਟਰੇਆਂ 'ਚ ਪਾ ਦੇ ਉਹ ਤੇਰੀ, ਕੋਈ ਨਹੀਂ। ਚਲ ਇਹ ਵੀ ਓਕੇ ਹੈ ਨਾ, ਠੀਕ ਹੈ ਠੀਕ ਹੈ। ਐਂ ਕਰ, ਪਰ ਅਖਬਾਰ ਵਿਛਾਉਣੇ ਉਹਨਾਂ 'ਚ ਬਾਅਦ ਚ ਲਾਉਣੇ ਆ ਟੋਕਰੀਆਂ ਉਹ। ਮੈਂ ਇੱਕ ਹੋਰ ਆਈਡੀਆ ਸੋਚਿਆ ਭਾਊ, ਆ ਜਾ। ਲਓ ਵੀ ਕਬੂਤਰ ਸਾਰੇ ਕਾਇਮ ਨੇ, ਬਚੇ ਦੇਖ ਲਈਏ। ਉਹ ਵੀ ਕਾਇਮ ਹੈ, ਇੱਧਰਲਾ ਦੇਖਣਾ ਆਪਾਂ ਨੇ ਕਾਇਮ ਹੈ। ਇਹ ਇਹਦਾ ਥੋੜਾ ਜਿਹਾ ਲੱਗਦਾ ਤਾਂ ਆਪਾਂ ਨੂੰ ਡਾਊਟ। ਮਰ ਗਿਆ, ਹਾਂ ਮਰ ਗਿਆ, ਕੱਲ ਲੱਗਦਾ ਤਾਂ ਡਾਊਟ ਜੇ ਇਹਦਾ। ਲੈ ਬਾਊ ਉਧਰ ਉਹ ਕਰ ਇਹਨੂੰ। ਚਲ ਬਾਕੀ ਆਹ ਸੈੱਟ ਹੈ, ਓਕੇ। ਠੱਲਾਂ ਵੀ ਪਾਉਣੀਆਂ ਅੱਜ ਇਹਨਾਂ ਦੇ, ਤੇ ਆਹ ਟੋਕਰੀਆਂ ਵੀ ਲਾਉਣੀਆਂ ਨੇ, ਲਾਉਣੇ ਆ ਉਹ ਵੀ। ਲਓ ਵੀ ਕਬੂਤਰਾਂ ਦਾ ਨਿਬੜ ਗਿਆ ਕੰਮ। ਭਾਊ ਸਿੰਘ ਮੈਸਾਂ ਦਾ ਕਰ ਰਿਹਾ, ਗੁਰੀ ਹੋਣੀ ਘੋੜੀ ਦਾ ਕਰ ਰਹੇ ਆ। ਰੋਨਾਲਡੋ ਸੱਤ ਨੰਬਰ ਦੀ ਟੀ-ਸ਼ਰਟ ਪਾਈ ਖੜਾ, ਕਹਿੰਦੇ ਮੇਰੇ ਵੀਰੇ ਉਹ ਪੈ ਗਿਆ। ਬਸ ਠੀਕ ਹੈ, ਓਕੇ। ਹੁਣ ਇੱਕਣੇ ਬੰਨ ਕੇ ਖੜਾਉਂਗੇ ਇਹਨੂੰ, ਫੇਰ ਖੋਲਣਾ ਪੈਣਾ ਹੁਣ, ਨਲਾਉਣੇ ਵਾਲੀ ਹੋ ਗਈ ਹੈ ਨਾ। ਚਲੋ ਵੀ ਆਪਾਂ ਦੇਖੀਏ ਹੋਰ ਕੰਮਕਾਰ ਕੋਈ। ਇੱਕ ਕਬੂਤਰ ਆਹ ਬੈਠਾ ਹੁਣ ਆਇਆ ਲੈ, ਉਹ ਦੇਖੋ ਹੁਣ ਇਹ ਕਿਹਦਾ ਆ ਗਿਆ? ਲਾਲ ਸਿਰਾ ਜਿਹਾ ਲੱਗਦਾ ਹੈ, ਲਾਲ ਸਿਰਾ ਜਿਹਾ ਬਾਈ, ਛੱਡੋ ਪਰੇ, ਕਿਹੜਾ ਇੱਥੇ ਸਾਲਾ ਗਰਮੀ ਜਾਊ, ਆਈ ਹੋ ਜਾਂਦੇ ਆ ਉਰੇ ਤਾਂ। ਲਓ ਵੀ ਕਹਿੰਦੇ ਗੁਰੀ ਨੂੰ ਸਿਮ ਦਵਾਉਣ ਚੱਲੇ, ਗੁਰੀ ਨੂੰ ਫੋਨ ਲੈ ਕੇ ਦਿੱਤਾ ਨਵਾਂ। ਦਿਖਾ ਓਏ, ਤੀਨ ਕੈਮਰੇ ਜੇ ਵੀ ਚਲਾਏਗਾ YouTube। ਚਲੋ ਚੱਲਦੇ ਆਂ ਆਪਾਂ। ਨੰਬਰ ਤਾਂ ਗੁਰੀ ਚੱਲ ਪੈਣਾ ਤੇਰਾ ਅੱਧੇ ਘੰਟੇ ਨੂੰ ਓਏ। ਦੇਖੋ ਵਾਲਪੇਪਰ ਲੈ ਆ ਗਏ ਕੋਠੇ ਤੇ ਬਈ। ਆ ਫਿਰਦਾ ਕਬੂਤਰ, ਪਤਾ ਨਹੀਂ ਕਿਹੜਾ ਹੈ ਕਿਹੜਾ ਨਹੀਂ, ਲੰਗ ਜੀ ਮਾਰਦਾ। ਦੇਖਾਂ ਖੜ ਜਾ। ਹਾਂ ਚੱਲ, ਲੰਗ ਜੀ ਮਾਰ ਰਿਹਾ, ਲਾਲ ਸਿਰਾ ਜਿਹਾ। ਲੈ ਹੋ ਗਿਆ, ਕੱਟ ਹੈ। ਚੱਲ ਇਹਨਾਂ ਨੂੰ ਦਾਣਾ ਪਾਣੀ ਪਾਵਾਂ ਪਹਿਲਾਂ ਮੈਂ। ਆ ਗਏ ਬਾਈ ਸਾਰੇ ਕਬੂਤਰ। ਤੇ ਉਹ ਕਬੂਤਰ ਯਾਰ ਭੁੱਖਾ ਹੈ, ਹੁਣ ਉਹਦਾ ਕਿਆ ਕਰੀਏ? ਉਹ ਦੇਖੋ ਹੁਣ ਕਿਆ ਕਰੀਏ ਉਹਦਾ ਦੱਸੋ ਯਾਰ। ਇੱਕ ਤਾਂ ਵਿਚਾਰੇ ਤੇ ਤਰਸ ਆਉਂਦਾ।
ਚਲੋ ਦੇਖਦਾ ਮੈਂ ਉਹਨੂੰ ਇੱਧਰ ਨੂੰ ਵਿੱਚ ਵੜ ਜੂਗਾ, ਖਾ ਪੀ ਲੂ ਜਿਹੜਾ ਕੋ ਖਾਣਾ ਪੀਣਾ, ਫੇਰ ਛੱਡ ਦਾਂਗੇ ਇਹਨੂੰ। ਕਾਹਨੂੰ ਪਾਪ ਕਰਨਾ ਇੱਥੇ, ਨਹੀਂ ਬਿੱਲੀ ਨੇ ਲੈ ਜਾਣਾ। ਗਿਆ, ਮੈਂ ਕਹਿੰਦਾ ਮੇਰੇ ਤੋਂ ਪਹਿਲਾਂ ਕਾਲਾ ਉਹਦਾ। ਹਾਂ, ਆ ਗਿਆ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਆਏ ਬਈ, ਜਮੀ ਆਪਣੇ ਹਰੀ ਲਾਲ ਲੈਣਾ ਡੰਡੇ ਵਰਗਾ ਜਿਹੜਾ ਆਪਾਂ ਬਾਜੀ ਹੈ ਫਾਇਦਾ ਹੁੰਦਾ ਲੱਗਦਾ ਮੈਨੂੰ। ਹੋ ਗਿਆ ਸਾਲਾ, ਕਿਤੇ ਉਹੀ ਕੰਮ ਨਾ ਹੋਵੇ, ਭਲੇ ਦੇ ਚੱਕਰ 'ਚ ਸਾਰਾ ਨੁਕਸਾਨ ਕਰਾ ਲਈਏ। ਤੂੰ ਰਹਿਣ ਦੋ ਮੇਰਾ ਵੀਰ। ਦਾਣੀ ਇਹਨੂੰ ਚਾਰ ਬਾਹਰ ਪਾ ਦਿੰਦਾ ਮੈਂ। ਇੱਕ ਮਿੰਟ, ਆ, ਚੁੱਕ ਲਾ ਦਾਣੇ। ਲਓ ਵੀ ਮਿੱਤਰੋ, ਕਰਤੇ ਬੰਦ। ਮੌਸਮ ਬਾਹਲਾ ਘੈਂਟ ਅੱਜ, ਕਬੂਤਰ ਡਾਉਣੇ ਵਾਲਾ ਮੌਸਮ ਦਾ, ਪਰ ਨਾ ਗੁਰੀ ਆ ਘਰ ਨਾ ਜੱਸਾ। ਚਲੋ ਆਪਾਂ ਚੱਲਦੇ ਹਾਂ ਹੁਣ ਥੱਲੇ ਨੂੰ। ਲਓ ਵੀ ਮਿੱਤਰੋ, ਕੰਮ ਕੁਮ ਨਿਬੜ ਗਿਆ ਸਾਰਾ, ਹੁਣ ਅਸੀਂ ਚੱਲੇ ਆ ਖਮਾਣੋ। ਸਾਡਾ ਨਾ ਅਸੀਂ ਬਣਵਾਏ ਤੇ ਬਿਸਕੁਟ ਜਿਹੜੇ ਤੁਹਾਨੂੰ ਪਤਾ ਹੀ ਹੈ ਹਨਾ, ਬਿਸਕੁਟ ਬਦਲ ਕੇ ਗੁਰੀ ਕਿਸੇ ਦੀ ਲੈ ਆਇਆ। ਉਹ ਬੰਦੇ ਦਾ ਫੋਨ ਆ ਗਿਆ ਦੁਕਾਨ ਵਾਲੇ ਦਾ। ਪਹਿਲਾਂ ਦੁਕਾਨ ਵਾਲੇ ਨੇ ਚੁਕਾਏ ਆ ਗੁਰੀ ਨੂੰ, ਕਹਿੰਦਾ ਇਹ ਨੇ ਤੁਹਾਡੇ। ਗੁਰੀ ਕਹੀ ਗਿਆ ਸਾਡੇ ਇਹ ਨਹੀਂ, ਦੁਕਾਨ ਵਾਲਾ ਕਹਿੰਦਾ ਇਹੀ ਨੇ। ਹੁਣ ਦੁਕਾਨ ਵਾਲੇ ਦਾ ਫੋਨ ਆ ਗਿਆ, ਕਹਿੰਦਾ ਸੱਚੀ ਉਹ ਇਹ ਨਹੀਂ ਤੇ। ਚਲੋ ਹੁਣ ਮੋੜ ਕੇ ਆਉਣੇ ਆ। ਲਓ ਵੀ ਮਿੱਤਰੋ, ਪਹੁੰਚ ਗਏ ਪਿੰਡ ਆਪਣੀ ਮੋਟਰ ਕੋਲ, ਤੇ ਹੁਣ ਆਪਾਂ ਚੱਲੀਏ ਸਿੱਧਾ ਗਰਾਊਂਡ 'ਚ ਨੂੰ। ਘਰੋਂ ਸਕੂਟਰੀ ਚੱਕ ਕੇ ਫੇਰ ਮਿਲਦੇ ਆ। ਚਰਨਜੀਤ ਸਿੰਘ ਬੈਠਾ ਹੈ, ਗੱਗੂ ਬੈਠਾ ਹੈ, ਉਹ ਨੌਜਵਾਨ ਘੁੰਮ ਰਹੇ ਆ, ਬਰਿੰਦਰ ਆ ਗਿਆ, ਉਹ ਜਸ਼ਨਾ ਵੀ ਆ ਗਿਆ, ਉੱਧਰ ਫਿਰਦੇ ਆ ਦੋ, ਉਹ ਫਿਰਦੇ ਆ। ਚਲੋ ਲੱਗਦੇ ਆ ਖੇਲਣ।
ਪਾਰ ਕਰ।
ਲਓ ਜੀ ਮਿੱਤਰੋ, ਖੇਡ ਖੂਡ ਕੇ ਗਰਮੀ ਗਰਮੀ ਹੋ ਕੇ ਪਹੁੰਚ ਗਏ ਆ ਘਰੇ, ਤੇ ਹੁਣ ਮਾੜਾ ਜਿਹਾ ਕਬੂਤਰਾਂ ਵੱਲ ਨਿਗਾਹ ਮਾਰ ਲਈਏ। ਮੈਸਾਂ ਮੂਸਾਂ ਖੜੀਆਂ, ਕੱਲ ਨੂੰ ਉਹ ਜਾਲੀ ਵੀ ਖੋਲਣੀ ਹੈ ਮੈਸਾਂ ਵਾਲੀ, ਕਿਉਂਕਿ ਹੁਣ ਮੱਛਰ ਹੈ ਨਹੀਂ। ਮਾੜੀ ਜਿਹੀ ਨਿਗਾਹ ਮਾਰ ਲਾਂ ਮੈਂ ਟਰੇਆਂ 'ਚ, ਦਾਣੇ ਹੈ ਨਹੀਂ। ਤੇ ਪਾਣੀ ਵੱਲ ਨਿਗਾਹ ਮਾਰਾਂ ਤਾਂ ਪਾਣੀ ਪਿਆ ਬਾਈ। ਥੋੜੀ ਜਿਹੀ ਕੁੰਡੀ ਮੂਹਰੇ ਨੂੰ ਕਰ ਦਿੰਨੇ ਆ। ਓਹੋ, ਬਸ ਓਕੇ ਆ, ਲੈ ਠੀਕ ਆ। ਇਹਨੂੰ ਰੱਖਦੇ ਆ ਉਰੇ। ਦਾਣੇ ਥੋੜੇ ਜਿਹੇ ਮੈਂ ਸਿੱਟ ਜਾਂਦਾ ਹੁਣ ਉਰੇ, ਸਾਫ਼ ਕਰਿਆ ਹੋਇਆ, ਇੱਥੇ ਹੀ ਸਿੱਟ ਜਾਂਦਾ ਥੋੜੇ ਜਿਹੇ। ਬੱਚੇ ਟੋਕਰੀ ਉਹ ਗਿਰੀ ਪਈ ਐ, ਬੱਚੇ ਦੋ ਉਹ ਪਏ ਨੇ। ਇਹ ਚੱਕਰ ਕੀ ਹੋਇਆ ਬਾਈ?
ਚਲੋ ਕੋਈ ਨਹੀਂ, ਸਾਫ਼ ਜਗ੍ਹਾ 'ਚ ਹੋ ਜਾ ਵੀਰੇ, ਸਾਫ਼ ਜਗ੍ਹਾ 'ਚ। ਕਿਉਂ ਤੁਸੀਂ ਗਿੱਲੇ? ਬਾਸ ਓਕੇ ਆ। ਅਵਲਾ ਮੈਂ ਤਾਂ ਕਹਿੰਦਾ ਟੋਕਰੀ ਉਹ ਰੱਖਦੇ ਆ ਯਾਰ ਉਰੇ, ਟੋਕਰੀ 'ਚ ਬੈਠੂਗਾ, ਇੱਥੇ ਵਧੀਆ ਬੈਠਾ ਰਹੂਗਾ। ਓਕੇ ਰਿਪੋਰਟ ਇੱਟ ਲਾ ਦਿੰਦੇ ਆ ਟੋਕਰੀ ਮੂਹਰੇ। ਚੱਲ ਬਾਕੀ ਸਾਰਾ ਸਿਸਟਮ ਓਕੇ ਆ। ਉਹ ਕੁੰਡਾ ਖੁੱਲ੍ਹਾ ਰਹਿ ਗਿਆ ਤਾਂ। ਚਲੋ ਚੁੱਕ ਲਓ ਵੀ ਥੋੜੇ ਜਿਹੇ ਦਾਣੇ। ਚੱਲ ਓਕੇ ਆ ਸਾਰਾ ਜੁਗਾੜ। ਇਹਦਾ ਕੰਮ ਨਿਬੜਿਆ, ਉਦੋਂ ਨਾਲ ਨਿਬੜਿਆ ਹੋਇਆ। ਚਲੋ ਮਿੱਤਰੋ ਯਾਰ ਕਮੈਂਟ ਬੋਲਣ ਤੇ ਰਹਿ ਗਏ ਕਮੈਂਟ। ਚੱਲ ਹੁਣ ਮੈਂ ਕੱਲ ਨੂੰ ਬੋਲੂੰਗਾ ਵੀਰੇ, ਹਨੇਰਾ ਹੋ ਗਿਆ, ਮਾੜੀ ਜਿਹੀ ਮਜਬੂਰੀ ਸਮਝਿਓ। ਮਿਲਦੇ ਹਾਂ ਅਗਲੇ ਵਲੌਗ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਾਂਗੇ ਹੁਣ ਅਗਲੇ ਵਲੌਗ 'ਚ।